ਆਜ਼ਾਦੀ ਦੇ 75ਵੇਂ ਮਹਾਉਤਸਵ ਮੌਕੇ ਅੱਜ Amritsar ਦੇ Halka Kendriya ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਵੱਲੋਂ Mohalla Clinic ਤੋਂ ਸ਼ੁਰੂਆਤ ਕੀਤੀ ਗਈ ਹੈ। ਇਸ ਮੌਕੇ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਪੰਜਾਬ ਵਿੱਚ ਆਪ ਦੀ ਸਰਕਾਰ ਬਣਾਉਣ ਮੌਕੇ ਜੋ ਲੋਕਾਂ ਨਾਲ ਵਾਅਦੇ ਕਰ ਗਾਰੰਟੀਆਂ ਦਿੱਤੀਆਂ ਗਈਆਂ ਸਨ, ਉਸ ਨੂੰ ਆਮ ਆਦਮੀ ਪਾਰਟੀ ਵੱਲੋਂ ਪੂਰਾ ਕਰਦਿਆਂ ਅੱਜ Amritsar ਦੇ Halka Kendriya ਵਿੱਚ ਪਹਿਲੇ Mohalla Clinic ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਵਿੱਚ 75 ਤਰ੍ਹਾਂ ਦੀਆਂ ਦਵਾਈਆਂ ਮੁਫਤ ਦਿੱਤੀਆਂ ਜਾਣਗੀਆਂ ਅਤੇ ਲੋਕਾਂ ਨੂੰ ਹਰ ਪ੍ਰਕਾਰ ਦੀ ਸਿਹਤ ਸਹੂਲਤਾਂ ਦਿੱਤੀਆਂ ਜਾਣਗੀਆਂ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ ਲੋਕਾਂ ਨਾਲ ਕੀਤੇ ਹਰ ਵਾਅਦੇ ਨੂੰ ਪੂਰਾ ਕਰਦਿਆਂ ਅੱਜ ਇਹ ਕਲੀਨਿਕ ਖੋਲ੍ਹੇ ਗਏ ਹਨ ਅਤੇ ਬਿਜਲੀ ਦੀ ਗਾਰੰਟੀ ਦੇ ਤਹਿਤ ਪੰਜਾਬ ਦੇ ਲੋਕਾਂ ਨੂੰ ਬਿਜਲੀ ਦੇ 600 ਯੂਨਿਟ ਫ੍ਰੀ ਕੀਤੇ ਗਏ ਨੇ ਅਤੇ ਬਾਕੀ ਦੇ ਵਾਅਦੇ ਪੂਰੇ ਕਰਦੇ ਕੱਚੇ ਮੁਲਾਜ਼ਮ ਪੱਕੇ ਕਰਨ ਅਤੇ ਨਵੀਆਂ ਸਰਕਾਰੀ ਨੌਕਰੀਆਂ ਕੱਢੀਆਂ ਗਈਆਂ ਹਨ।
ਅੱਜ ਸਭ ਤੋਂ ਪਹਿਲੇ ਮੈਂ ਹਿੰਦੁਸਤਾਨ ਦੀ ਆਜ਼ਾਦੀ ਦਾ 75ਵਾਂ ਜਿਹੜੀ ਵਰ੍ਹੇਗੰਢ ਹੈ, ਉਹ ਪੂਰੇ ਹਿੰਦੁਸਤਾਨ ਦੇ ਵਿੱਚ ਬੜੇ ਹੀ ਹਰਸ਼ੋ ਉਲਾਸ ਦੇ ਨਾਲ ਮਨਾਇਆ ਜਾ ਰਿਹਾ ਹੈ ਔਰ ਮੈਂ ਪੂਰੇ ਪੰਜਾਬ ਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਅੱਜ ਦੇ ਇਸ ਮਹਾਨ ਦਿਨ 'ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਲੱਖ ਲੱਖ ਵਧਾਈ ਦਿੰਦਾ। ਔਰ ਇਸ ਦੇ ਨਾਲ ਨਾਲ ਹੀ ਮੈਂ ਅੱਜ ਉਹਨਾਂ ਸ਼ਹੀਦਾਂ ਨੂੰ, ਜਿਨ੍ਹਾਂ ਸ਼ਹੀਦਾਂ ਨੇ ਹਿੰਦੁਸਤਾਨ ਦੀ ਆਜ਼ਾਦੀ ਦੀ ਖਾਤਰ ਜੇਲ੍ਹਾਂ 'ਚ ਗਏ, ਤਸੀਹੇ ਝੱਲੇ ਔਰ ਹੱਸਦੇ ਹੱਸਦੇ ਜਿਹੜੇ ਹੈ ਫਾਂਸੀ ਦੇ ਫੰਦੇ ਦੇ ਉੱਤੇ ਝੂਮ ਗਏ, ਅੱਜ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਦਿਆਂ ਹੋਇਆਂ ਉਹਨਾਂ ਦੇ ਚਰਨਾਂ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਦੀ ਪੂਰੀ ਪੰਜਾਬ ਦੀ ਸਮੁੱਚੀ ਟੀਮ ਜਿਹੜੀ ਉਹਨਾਂ ਦੇ ਚਰਨਾਂ 'ਚ ਕੋਟੀ ਕੋਟੀ ਪ੍ਰਣਾਮ ਕਰਦੀ ਹੈ ਕਿ ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਸਾਰੇ ਆਜ਼ਾਦ ਹਿੰਦੁਸਤਾਨ ਦੇ ਵਿੱਚ, ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ। ਉਹ ਮਹਾਨ ਸ਼ਹੀਦ ਸਰਦਾਰ ਭਗਤ ਸਿੰਘ ਜੀ, ਸ਼ਹੀਦ ਆਜ਼ਮ ਸੁਖਦੇਵ ਜੀ, ਰਾਜਗੁਰੂ ਜੀ, ਕਰਤਾਰ ਸਿੰਘ ਸਰਾਭਾ ਜੀ, ਸ਼ਹੀਦ ਊਧਮ ਸਿੰਘ ਜੀ, ਮਹਾਤਮਾ ਗਾਂਧੀ ਜੀ, ਪੰਡਿਤ ਜਵਾਹਰ ਲਾਲ ਨਹਿਰੂ ਜੀ, ਅਸ਼ਫਕ ਉੱਲਾ ਖਾਨ ਔਰ ਖੁਦੀਰਾਮ ਬੋਸ, ਛੋਟੀ ਛੋਟੀ ਉਮਰ 'ਚ, 17 ਸਾਲ ਦੀ ਉਮਰ 'ਚ ਮਹਾਨ ਸ਼ਹੀਦ ਹੋਏ ਨੇ, ਜਿਨ੍ਹਾਂ ਨੇ ਆਪਣੀ ਜਾਨ ਦੀ ਬਾਜੀ 17 ਸਾਲ ਦੀ ਉਮਰ 'ਚ ਲਗਾ ਦਿੱਤੀ। ਅੱਜ ਉਹਨਾਂ ਸ਼ਹੀਦਾਂ ਦੇ ਚਰਨਾਂ 'ਚ ਪ੍ਰਣਾਮ ਕਰਦੇ ਹੋਏ ਮੈਂ ਮਾਨ ਸਰਕਾਰ ਦਾ ਬਹੁਤ ਧੰਨਵਾਦੀ ਹਾਂ ਕਿ ਅੱਜ ਇਤਿਹਾਸਿਕ ਕਦਮ ਜਿਹੜਾ ਅਸੀਂ ਚੁੱਕਿਆ ਹੈ, 75 Mohalla ਕਲੀਨਿਕਸ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਮਾਨ ਸਰਕਾਰ ਦੀ ਦੇਣ ਹੈ। ਅਨਪ੍ਰੈਸੀਡੈਂਟਡ, ਅੱਜ ਤੋਂ ਪਹਿਲਾਂ ਕਦੀ ਨਹੀਂ ਦੇਖਿਆ ਗਿਆ। ਉਸੇ ਦੀ ਲੜੀ ਦੇ ਤਹਿਤ ਉਸੇ ਵਾਅਦੇ ਨੂੰ ਪੂਰਾ ਕਰਦਿਆਂ ਆ ਅੱਜ ਅਸੀਂ ਹਕੀਮਾਂ ਵਾਲੇ ਸੈਂਟਰਲ ਕਨਸਟੀਚੁਐਂਸੀ ਦਾ ਜਿਹੜਾ Mohalla Clinic ਹੈ, ਉਸ ਦਾ ਉਦਘਾਟਨ ਕੀਤਾ ਹੈ। ਮੇਰੇ ਨਾਲ ਪੂਰੀ Amritsar ਸੈਂਟਰਲ ਦੀ ਔਰ Amritsar ਸਾਊਥ ਦੀ ਪੂਰੀ ਵਲੰਟੀਅਰ ਸਾਹਿਬਾਨ ਮੇਰੇ ਨਾਲ ਨੇ। ਅਸੀਂ ਸਾਰੇ ਇੱਥੇ ਆਏ ਹਾਂ ਔਰ ਮੇਰੀ ਲੋਕਾਂ ਅੱਗੇ ਅਪੀਲ ਹੈ ਕਿ ਤੁਸੀਂ ਆਓ, ਇਸ Mohalla Clinic ਦਾ ਮੈਕਸੀਮਮ ਬੈਨੀਫਿਟ ਉਠਾਓ। ਇਹਦੇ ਵਿੱਚ 75 ਤਰ੍ਹਾਂ ਦੀਆਂ ਮੈਡੀਸਨਸ ਜਿਹੜੀਆਂ ਉਹ ਤੁਹਾਨੂੰ ਫ੍ਰੀ ਮਿਲਣਗੀਆਂ। 41 ਤਰ੍ਹਾਂ ਦੇ ਲੈਬੋਰਟਰੀ ਟੈਸਟ ਜਿਹੜੇ ਉਹ ਫ੍ਰੀ ਕੀਤੇ ਜਾਣਗੇ ਔਰ ਸਾਡੇ Mohalla Clinic ਦੇ ਅੰਦਰ ਇੱਕ ਕੁਆਲੀਫਾਈਡ ਡਾਕਟਰ, MBBS doctor ਬੈਠਣਗੇ, ਉਹਦੇ ਨਾਲ ਕੁਆਲੀਫਾਈਡ ਪੈਰਾਮੈਡੀਕਲ ਸਟਾਫ ਬੈਠੇਗਾ ਔਰ ਇਹਦੀ ਜਿਹੜੀ ਦੇਖਭਾਲ ਹੈ, ਇਹਦੀ ਜਿਹੜੀ ਮੋਨੀਟਰਿੰਗ ਹੈ, ਉਹ ਵੀ ਅਸੀਂ ਨਾਲ ਦੀ ਨਾਲ ਕਰਦੇ ਰਹਾਂਗੇ, ਤਾਂ ਕਿ ਮਾਨ ਸਰਕਾਰ ਨੇ, ਅਰਵਿੰਦ ਕੇਜਰੀਵਾਲ ਜੀ ਜਿਹੜੇ ਕਿ ਸਾਡੀ ਪਾਰਟੀ ਦੇ ਸੁਪਰੀਮੋ ਨੇ, ਉਹਨਾਂ ਨੇ ਜਿਹੜਾ ਵਾਅਦਾ ਕੀਤਾ ਸੀਗਾ, ਅੱਜ ਅਸੀਂ ਮੇਜਰ ਦੂਸਰਾ ਵਾਅਦਾ ਪੂਰਾ ਕਰ ਦਿੱਤਾ ਹੈ। ਇਸ ਤੋਂ ਪਹਿਲਾਂ ਤੁਸੀਂ ਸਾਰੇ ਜਾਣਦੇ ਹੋ ਕਿ 1 ਜੁਲਾਈ ਤੋਂ ਬਿਜਲੀ ਦੇ ਬਿੱਲ ਵੀ ਮਾਫ ਕਰ ਦਿੱਤੇ ਗਏ ਨੇ ਔਰ ਇਹ ਪਹਿਲੀ ਵਾਰ ਹੋਇਆ ਕਿ ਕੋਈ ਐਸੀ ਸਰਕਾਰ ਜਿਹਨੇ ਆਪਣੇ ਮੈਨੀਫੈਸਟੋ 'ਚ ਵਾਅਦੇ ਕੀਤੇ ਹੋਣ ਔਰ 4 ਮਹੀਨਿਆਂ ਦੇ ਅੰਦਰ ਅੰਦਰ ਉਹ ਵਾਅਦੇ ਪੂਰੇ ਕਰ ਦੇਵੇ। ਇਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਇਹ ਕਰ ਰਹੀ ਹੈ। ਅੱਜ ਤੋਂ ਪਹਿਲਾਂ ਸਰਕਾਰਾਂ ਆਈਆਂ, ਸਰਕਾਰਾਂ ਗਈਆਂ, ਲੋਕਾਂ ਨਾਲ ਝੂਠ।
ਮੇਰਾ ਨਾਮ ਡਾਕਟਰ ਅਮੋਲ ਸਿੰਘ ਗਰਚਾ ਹੈਗਾ, ਤਾਂ ਮੈਂ ਇੱਥੇ ਅਪੁਆਇੰਟ ਹੋਇਆ as a MO under NUHM, ਅਤੇ ਮੈਨੂੰ ਇੱਥੇ ਆ ਕੇ ਚੰਗਾ ਲੱਗ ਰਿਹਾ, ਬੈਟਰਮੈਂਟ ਹੋਇਆ ਕਲੀਨਿਕ ਦਾ ਅਤੇ ਮੈਨੂੰ ਚੰਗਾ ਲੱਗ ਰਿਹਾ ਆ ਕੇ ਇੱਥੇ ਆਪ ਕਲੀਨਿਕ ਭਗਤਾਂ ਵਾਲਾ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਕਿ ਇੱਕ ਨਵੀਂ ਸ਼ੁਰੂਆਤ ਹੈ ਸਰਕਾਰ ਵੱਲੋਂ ਕੀਤੀ ਗਈ ਹੈ, ਤੁਸੀਂ ਨਵੀਂ ਡਿਊਟੀ ਤੇ ਤਾਇਨਾਤ ਹੋਏ ਹੋ, ਕਿਸ ਤਰੀਕੇ ਦੀ ਲੋਕਾਂ ਨੂੰ ਸੁਵਿਧਾਵਾਂ ਦੇਣ ਦੇ ਵਿੱਚ ਤੁਸੀਂ ਸਕਸ਼ਮ ਹੋ?
ਇੱਥੇ 41 41 ਤਰ੍ਹਾਂ ਦੇ ਲੈਬ ਟੈਸਟ ਹੋਣਗੇ, ਜਿਹਨਾਂ ਦਾ ਸੈਂਪਲ ਇੱਥੇ ਲਿਆ ਜਾਏਗਾ, ਬਟ ਉਹਨਾਂ ਦਾ ਟੈਸਟ ਕ੍ਰਿਸ਼ਨਾ ਡਾਇਗਨੋਸਟਿਕ ਜਿਹੜਾ ਸਿਵਲ ਨਾਲ ਹੈ ਕੰਟਰੈਕਟ, ਉੱਥੇ ਹੋਇਆ ਕਰੇਗਾ। ਅਤੇ ਇੱਥੇ ਰੋਜ਼ 8 ਤੋਂ 2 ਵਜੇ ਮਰੀਜ਼ ਆ ਸਕਦੇ ਨੇ ਅਤੇ ਆਪਣੀ ਦਵਾਈਆਂ ਲੈ ਸਕਦੇ ਨੇ। ਤਾਂ ਇੱਥੇ ਕਾਫੀ ਦਵਾਈਆਂ ਹੈਗੀਆਂ ਨੇ, ਖਾਲੀ ਪੈਰਾਸੀਟਾਮੋਲ ਨਹੀਂ ਹੈਗੀ ਹੈ।